ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਬਹੁਤ ਹੀ ਜ਼ਿਆਦਾ ਖੁਸ਼ੀ ਵਾਲਾ ਦਿਨ ਆ ਕਿ ਸਾਡੇ ਨਗਰ ਦੇ ਵਿੱਚ ਸਮੇਂ ਦੀ ਜ਼ਰੂਰਤ ਸੀਗੀ ਕਿ ਸਾਡੇ ਨਗਰ ਦੇ ਵਿੱਚ ਕੋਈ ਪਾਰਕ ਨਹੀਂ ਸੀਗਾ। ਸਾਡੇ ਪੰਚਾਇਤ ਨਗਰ ਆਲਮਗੀਰ ਦੀ ਪੰਚਾਇਤ ਔਰ ਸਾਡੇ ਸਰਪੰਚ ਸਾਹਿਬ ਦੀ ਉੱਚੀ ਤੇ ਸੁੱਚੀ ਸੋਚ ਔਰ ਸਾਰੇ ਸਾਡੇ ਗੁਰਦੁਆਰਾ ਬਾਬਾ ਕਾਹਨਦਾਸ ਕਮੇਟੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਬੱਸਣ ਔਰ ਪੂਰੀ ਪੰਚਾਇਤ, ਸਾਡੇ ਵਿੱਚ ਖੜੇ ਸਾਡੇ ਜਗਤਾਰ ਸਿੰਘ ਜੀ ਇੰਗਲੈਂਡ ਤੋਂ ਆਏ ਹੋਏ ਆ, ਹੋਰ ਵੀ ਸਾਡੇ ਐਨ ਆਰ ਆਈ ਭਰਾ, ਸਾਡੇ ਮਾਨ ਸ਼ਖਸੀਅਤਾਂ ਸ਼ਖਸੀਅਤਾਂ, ਸਾਡੀਆਂ ਪੰਚਾਇਤ ਦੀਆਂ ਭੈਣਾਂ ਸਾਡੀਆਂ, ਸਾਡੇ ਮਾਤਾ ਜੀ ਸਰਪੰਚ ਸਾਹਿਬ ਖੜੇ ਆ। ਇਸ ਖੁਸ਼ੀ ਦੇ ਮੌਕੇ ਤੇ ਮੈਂ ਇਹੀ ਨਗਰ ਨਿਵਾਸੀਆਂ ਅੱਗੇ ਪ੍ਰਾਰਥਨਾ ਕਰਦਾ ਕਿ ਇਦਾਂ ਦੇ ਨੇਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਪੰਚਾਇਤ ਦਾ ਸਹਿਯੋਗ ਦਿਓ। ਜਿਹੜੇ ਬਹੁਤ ਲੰਬੇ ਸਮੇਂ ਤੋਂ ਕੰਮਾਂ ਦੀ ਜ਼ਰੂਰਤ ਸੀਗੀ, ਜਿਹੜੇ ਨਹੀਂ ਹੋਏ ਸੀਗੇ, ਅੱਜ ਬਾਬਾ ਕਾਹਨਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਇਲਾਕਾ ਨਿਵਾਸੀਆਂ ਦੇ, ਆਪਣੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ ਉਹ ਕੰਮ ਸ਼ੁਰੂ ਹੋ ਗਏ ਆ ਔਰ ਉਹ ਕੰਮ ਤੁਹਾਨੂੰ ਦੇਖਣ ਨੂੰ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਟਰਾਂਸਪੇਰੈਂਟ ਕੰਮ ਆ। ਔਰ ਬੜੀ ਖੁਸ਼ੀ ਆ ਕਿ ਆਪਣੇ ਪਿੰਡ ਦੀ ਇਹ ਜ਼ਰੂਰਤ ਸੀਗੀ ਜਿਹੜੀ ਅੱਜ ਬਾਬਾ ਕਾਹਨਦਾਸ ਜੀ ਦੇ ਬਿਲਕੁਲ ਬਗਲ ਤੇ ਬਹੁਤ ਵੱਡਾ ਪਾਰਕ ਜਿਹਦਾ ਅੱਜ ਨੀਂਹ ਪੱਥਰ ਰੱਖ ਰਹੇ ਆ। ਬੜੀ ਖੁਸ਼ੀ ਹੈ ਇਹਨਾਂ ਚੀਜ਼ਾਂ ਦੀ ਕਿ ਸਮੇਂ ਦੀ ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਅੱਜ ਉਹ ਆਪਣੇ ਪਿੰਡ ਵਿੱਚ ਬਹੁਤ ਵੱਡਾ ਪਾਰਕ ਬਣ ਰਿਹਾ ਵਾ। ਔਰ ਇਸੇ ਤਰ੍ਹਾਂ ਤੁਸੀਂ ਹਮੇਸ਼ਾ ਪੰਚਾਇਤ ਦਾ ਸਹਿਯੋਗ ਦਿਓ ਔਰ ਇਹ ਨੇਕ ਕੰਮ ਜੋ ਸਾਡੇ ਯੰਗ ਮੈਨ ਇੱਕ ਸਾਡੇ ਸਰਪੰਚ ਸਾਹਿਬ ਆ, ਬੜੀ ਉੱਚੀ ਸੁੱਚੀ ਸੋਚ ਲੈ ਕੇ ਚੱਲ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਅਸੀਂ ਆਪਣੇ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਪੂਰੇ ਇਲਾਕਾ ਨਿਵਾਸੀਆਂ, ਐਨ ਆਰ ਆਈ ਭਰਾਵਾਂ ਵੱਲੋਂ ਕਿ ਜਿਨ੍ਹਾਂ ਦੇ ਸਾਨੂੰ ਬਾਹਰ ਬੈਠਿਆਂ ਦੇ ਫੋਨ ਆਉਂਦੇ ਆ ਕਿ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ। ਇੱਕ ਬਹੁਤ ਵੱਡਾ ਜਿਹੜਾ ਰੋਡ ਸੀਗਾ ਵਰਕਸ਼ਾਪ ਵਾਲਾ ਕਾਲਾ ਸਿੰਘਾਂ ਤੋਂ, ਉਹ ਵੀ ਰੋਡ ਵੀ ਤਕਰੀਬਨ ਤਕਰੀਬਨ ਬਣਨਾ ਸ਼ੁਰੂ ਹੋ ਗਿਆ ਵਾ ਤੇ ਹੋਰ ਜਿਹੜੇ ਵੀ ਕੰਮ ਰਹਿੰਦੇ ਆ ਉਹ ਪਹਿਲ ਦੇ ਆਧਾਰ ਤੇ ਸਾਡੀ ਪੰਚਾਇਤ ਕਰੂਗੀ। ਸਿਰਫ ਸਾਨੂੰ ਇਹੀ ਬੇਨਤੀ ਸਾਨੂੰ ਨਗਰ ਨਿਵਾਸੀਆਂ ਅੱਗੇ ਕਿ ਸਾਡਾ ਸਾਡੀ ਪੰਚਾਇਤ ਦਾ ਸਹਿਯੋਗ ਦਿਓ, ਹਰ ਹਮੇਸ਼ਾ ਆਪਣਾ ਆਸ਼ੀਰਵਾਦ ਦਿਓ ਕਿ ਸਰਪੰਚ ਨੂੰ ਮੋਟੀਵੇਸ਼ਨ ਮਿਲੇ, ਉਹਨਾਂ ਨੂੰ ਸਹਿਯੋਗ ਮਿਲੇ ਔਰ ਉਹ ਹਮੇਸ਼ਾ ਚੰਗੇ ਵਧੀਆ ਕੰਮ ਕਰਨ ਔਰ ਸਾਡੇ ਪਿੰਡ ਦਾ ਨਾਂ ਇਲਾਕੇ ਵਿੱਚ ਰੋਸ਼ਨ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਪੰਚ ਸਾਹਿਬ ਦਾ, ਗੁਰਦੁਆਰਾ ਬਾਬਾ ਕਾਹਨਦਾਸ ਕਮੇਟੀ ਦੇ ਪ੍ਰਧਾਨ ਸਰ ਪਰਮਜੀਤ ਸਿੰਘ ਬੱਸਣ ਜੀ ਦਾ, ਜਗਤਾਰ ਸਿੰਘ ਜੀ ਦਾ ਔਰ ਸਾਡੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਰਪੰਚ ਸਾਹਿਬ ਦੇ ਨਾਲ ਇੱਕ ਯੰਗ ਬ੍ਰਿਗੇਡ ਜਿਹਨਾਂ ਨੂੰ ਕਹਿੰਦੇ ਆ, ਯੰਗ ਮੁੰਡੇ ਜਿਨ੍ਹਾਂ ਦਾ ਉਹ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਨਗਰ ਦੀ ਸੇਵਾ ਕਰਦੇ ਆ। ਅਸੀਂ ਇਹਨਾਂ ਮੁੰਡਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਦਿਨ ਰਾਤ ਸੇਵਾ ਕਰਦੇ ਆ ਔਰ ਆਪਣੇ ਨਗਰ ਲਈ ਬਹੁਤ ਵਧੀਆ ਵਧੀਆ ਸੋਚਦੇ ਆ। ਔਰ ਨਰੇਗਾ ਵਾਲੀਆਂ ਵੀ ਸਾਡੀਆਂ ਭੈਣਾਂ, ਉਹ ਵੀ ਬਹੁਤ ਮਿਹਨਤ ਕਰਦੇ, ਇਹਨਾਂ ਦਾ ਵੀ ਅਸੀਂ ਆਪਣੇ ਪੰਚਾਇਤ ਵੱਲੋਂ ਧੰਨਵਾਦ ਕਰਦੇ ਕਿ ਜਿਹੜੇ ਇਹ ਨਹੀਂ ਵੀ ਆ ਕੇ ਵਿਹਲੇ ਮੁੜ ਗਏ, ਪੂਰਾ ਜਿੰਨਾ ਇਹਨਾਂ ਨੂੰ ਕੰਮ ਦਿੱਤਾ ਜਾਂਦਾ ਪੂਰਾ ਕੰਮ ਕਰਦੇ ਆ। ਅਸੀਂ ਪੰਚਾਇਤ ਵੱਲੋਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਲਮਗੀਰ ਆਲਮਗੀਰ ਵਿੱਚ ਆਪਣੇ ਪਿੰਡ ਵਿੱਚ ਜਿਹੜਾ ਪਹਿਲਾ ਪਾਰਕ ਬਣਨ ਜਾ ਰਿਹਾ, ਅੱਜ ਉਹਦੀ ਨੀਂਹ ਰੱਖਣ ਜਾ ਰਹੇ ਹਾਂ। ਸਾਡੇ ਸਰਪੰਚ ਸਾਹਿਬ, ਮੇਰੇ ਮਾਤਾ ਜੀ jaswinder kaur ਜੀ ਤੇ ਸਾਡੇ ਪ੍ਰਧਾਨ ਜੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਹੱਥੀਂ ਆ ਕੇ ਇਸ ਪਾਰਕ ਦੀ ਜਿਹੜੀ ਆ ਅੱਗੇ ਨੀਂਹ ਰੱਖਣ। ਰਖਾਓ ਜੀ ਮਿਸਤਰੀ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਜੋ ਪ੍ਰਧਾਨ ਜੀ, ਆਜੋ ਅੰਕਲ ਜੀ, ਆਜੋ, ਆਜੋ ਮਾਂ।
ਫੜ ਕੇ ਉਤਾਰ ਦਿਓ।
ਬਸ ਇੱਥੇ ਇੱਥੇ ਖੜੇ ਰਹੋ, ਕੋਈ ਨਹੀਂ ਆਪਾਂ।
ਹੱਥ ਲਾ ਦਿਓ ਤੁਸੀਂ।
ਆ ਲਓ, ਆ ਲਓ ਜੀ, ਲਓ ਜੀ।
ਬੋਲਣਾ ਬਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪੰਜ ਰਖਾ ਲਈਏ।
ਮੇ ਵੀ ਚਾਹੀਦਾ।
ਥੱਲੇ ਰੱਖ ਦੇ, ਰੱਖ ਦੇ।
ਹੂੰ
ਸਿੱਕਾ ਚਾਹੀਦਾ।
ਨਾ, ਸਿੱਕਾ ਚਾਹੀਦਾ। ਸਿੱਕਾ ਦੇਖੋ ਕਾਕੇ, ਸਿੱਕਾ ਹੈਗਾ ਟੁੱਟਾ? ਸਿੱਕਾ ਦੇਖਿਓ ਜ਼ਰੂਰ ਰੱਖਦਾ, ਚੰਗਾ ਹੁੰਦਾ।
ਉਹ ਥੱਲੇ ਸਿੱਕਾ ਰੱਖ ਦੇ, ਕੋਈ ਸਿੱਕਾ ਹੋਵੇ।
ਹਾਂ, ਥੱਲੇ। ਕੋਈ ਸਿੱਕਾ ਹੋਵੇ।
ਹਾਂ, ਹੈਗਾ ਹੈਗਾ ਹੈਗਾ।
ਹੈਗਾ ਹੈਗਾ।
ਖੜਕ ਪਿਆ।
ਹੈਗਾ, ਮਿਸਤਰੀ ਹੈਗਾ।
ਆ ਰਖਾ ਦਈਏ। ਆ ਲਓ ਭਾਈ, ਰੱਖ ਦਿਓ, ਥੱਲੇ ਰੱਖਣਾ ਇੱਟ ਤੇ।
ਮਿਸਤਰੀ ਸਾਹਿਬ, ਰੱਖ ਦਿਓ, ਥੱਲੇ ਰੱਖ ਦਿਓ।
ਬਸ ਠੀਕ ਹੈ, ਰੱਖ ਦਿਓ ਕੋਈ।
ਬਾਕੀ ਲਾਈਨ ਸਿੱਧੀ ਕਰ ਲਿਓ ਹੁਣ ਤੁਸੀਂ।